ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ੇੜੀ ਦੋਸਤ ਦੇ ਵੱਲੋਂ ਕੀਤਾ ਗਿਆ ਆਪਣੇ ਹੀ ਦੋਸਤ ਨੂੰ ਓਵਰਡੋਜ਼ ਦੇ ਕੇ ਕਤਲ। ਪੁਲਿਸ ਦੇ ਵੱਲੋਂ ਮਾਮਲੇ ਦੀ ਕੀਤੀ ਜਾ ਰਹੀ ਬਾਰੀਕੀ ਦੇ ਨਾਲ ਜਾਂਚ। ਦੱਸ ਦਈਏ ਕਿ ਬੀਤੇ ਕੱਲ੍ਹ ਬਠਿੰਡਾ ਦੇ ਇੱਕ ਹੋਟਲ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੇ ਪੁਲਿਸ ਦੇ ਵੱਲੋਂ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਸੀ। ਤਾਂ ਜਾਂਚ ਪੜਤਾਲ ਦੌਰਾਨ ਮ੍ਰਿਤਕ ਦੇ ਵਾਰਸਾਂ ਨੂੰ ਜਦੋਂ ਬੁਲਾਇਆ ਗਿਆ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਬਿਆਨ ਦਰਜ ਕਰਾਏ ਗਏ ਕਿ ਉਹਨਾਂ ਦੇ ਲੜਕੇ ਦਾ ਦੋਸਤ ਹੀ ਉਹਨਾਂ ਦੇ ਲੜਕੇ ਨੂੰ ਨਾਲ ਲੈ ਗਿਆ ਸੀ, ਜੋ ਕਿ ਘਰੋਂ ਨਸ਼ਾ ਛੁਡਾਊ ਕੇਂਦਰ ਦਾ ਕਹਿ ਕੇ ਗਏ ਸਨ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦੇ ਲੜਕੇ ਦੀ ਲਾਸ਼ ਹੋਟਲ 'ਚੋਂ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਨਾਲ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਜਾਂਚ ਅਧਿਕਾਰੀ ਦੀ ਹੀ ਜ਼ੁਬਾਨੀ।
ਇਹ ਇੱਕ ਇਤਲਾਹ ਆਈ ਸੀ ਸਾਨੂੰ ਕੰਟਰੋਲ ਰੂਮ ਬਠਿੰਡਾ ਤੋਂ ਵੀ ਡਿਜ਼ਾਇਰ ਹੋਟਲ ਹੈ, ਡਿਜ਼ਾਇਰ ਹੋਟਲ ਦੇ ਵਿੱਚ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਹੈ ਕਮਰੇ ਦੇ ਵਿੱਚ। ਜੋ ਮੌਕੇ 'ਤੇ ਪਹੁੰਚੇ, ਮੌਕੇ 'ਤੇ ਪਹੁੰਚ ਕੇ ਜਾ ਕੇ ਫਿੰਗਰਪ੍ਰਿੰਟ ਟੀਮ ਬੁਲਾਈ ਅਤੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਪਹੁੰਚਾਇਆ ਅਤੇ ਉਹਨਾਂ ਦੇ ਵਾਰਸਾਂ ਦੇ ਨਾਲ ਸੰਪਰਕ ਕੀਤਾ। ਵਾਰਸ ਸ੍ਰੀ ਮੁਕਤਸਰ ਸਾਹਿਬ ਤੋਂ ਆਏ, ਜਿਨ੍ਹਾਂ ਨੇ ਆਪਣੀ ਸਟੇਟਮੈਂਟ ਲਿਖਵਾਈ ਹੈ ਕਿ ਪ੍ਰਦੀਪ ਨਾਂ ਦਾ ਇਹਦਾ ਦੋਸਤ ਸੀ ਕੋਈ ਸੈਂਟਰ ਦੇ ਵਿੱਚ, ਜਿਨ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਦੋਸਤੀ ਪਈ ਸੀ ਹਿਸਾਰ। ਉਹ ਦੋਸਤ ਨੇ ਕੋਈ ਇਸ ਨਸ਼ੇ ਦੀ ਓਵਰਡੋਜ਼ ਵਗੈਰਾ ਦੇ ਕੇ ਅਤੇ ਇਹਦੀ ਮੌਤ ਕਰਤੀ, ਜੋ ਐਫ ਐਫ ਆਈ ਆਰ ਦਰਜ ਕਰਕੇ ਅਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਫਿਰ ਉਹ ਦੋਸਤ ਉੱਥੋਂ ਫਰਾਰ ਹੋ ਗਏ ਸੀ ਜਦੋਂ?
ਹਾਂਜੀ।
ਦੋਸਤ ਫਿਰ ਫਰਾਰ ਹੋ ਗਏ ਸੀ ਜਦੋਂ?
ਹਾਂ, ਦੋਸਤ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਉਹਨੂੰ ਵੀ ਅਸੀਂ ਜਾ ਕੇ ਗ੍ਰਿਫਤਾਰ ਕਰ ਲਿਆ ਮੁਕੱਦਮੇ ਦੇ ਵਿੱਚ ਅਤੇ ਤਫਤੀਸ਼ ਜਾਰੀ ਹੈ।
ਅੱਛਾ, ਇਹ ਜਿਹੜੇ ਹੈਗੇ ਆ, ਪਹਿਲਾਂ ਦੋਨੋਂ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਸੀ?
ਹਾਂਜੀ, ਪਹਿਲਾਂ ਨਸ਼ਾ ਛੁਡਾਊ ਕੇਂਦਰ ਹਿਸਾਰ ਦੇ ਵਿੱਚ ਦੋਨੇ ਇਹ ਭਰਤੀ ਸੀ ਛੇ ਮਹੀਨੇ ਤੋਂ। ਉੱਥੇ ਇਹਨਾਂ ਦੀ ਆਪਸ ਵਿੱਚ ਦੋਸਤੀ ਪਈ। ਦੋਸਤੀ ਤੋਂ ਬਾਅਦ ਇਹ ਦੁਬਾਰਾ ਨਸ਼ੇ ਛੁਡਾਊ ਸੈਂਟਰ ਦੇ ਵਿੱਚ ਜਾਣ ਵਾਸਤੇ ਘਰੋਂ ਕਹਿ ਕੇ ਆਏ ਸੀ ਵੀ ਅਸੀਂ ਦੁਬਾਰਾ ਜਾਂਦੇ ਹਾਂ, ਪਰ ਉੱਥੇ ਜਾਣ ਦੀ ਬਜਾਏ ਹੋਟਲ 'ਚ ਠਹਿਰ ਕੇ ਹੋਟਲ 'ਚ ਜ਼ਿਆਦਾ ਓਵਰਡੋਜ਼ ਦੇ ਨਾਲ ਇਹਦੀ ਮੌਤ ਹੋਈ।
ਅੱਛਾ, ਜਿਹੜਾ ਜਿਹੜਾ ਜਿਹੜਾ, ਅ, ਦੋਸਤ ਹੈਗਾ, ਦੋਸ਼ੀਆਂ ਦਾ ਕੀ ਨਾਮ ਹੈ ਜੀ?
ਦੋਸਤ ਦਾ ਨਾਮ ਪ੍ਰਦੀਪ, ਉਮਰ ਹੈਗੀ ਉਹਦੀ ਅਠਾਈ ਤੀਹ ਸਾਲ ਦੀ,
ਉਮਰ ਕਿੰਨੀ ਹੈ ਜੀ? ਤੇ ਜੀ ਡੈਥ ਹੋਈ ਹੈ ਜੀ ਉਹ ਜੀ?
ਉਹਦੀ ਇੱਕੀ ਬਾਈ ਸਾਲ।
ਅੱਛਾ ਜੀ, ਡੈਥ ਹੋਈ ਉਹ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਜੀ?
ਹਾਂਜੀ, ਉਹ ਸ੍ਰੀ ਮੁਕਤਸਰ ਸਾਹਿਬ ਦਾ, ਜਿਹੜਾ ਦੋਸ਼ੀ ਹੈ ਉਹ ਗਿੱਦੜਬਾਹਾ ਦਾ ਰਹਿਣ ਵਾਲਾ।
ਜੀ ਜੀ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਕੋਈ ਨਸ਼ਾ, ਕੋਈ ਓਵਰਡੋਜ਼ ਇੰਜੈਕਸ਼ਨ ਟੀਕਾ ਲਾਇਆ ਸੀ ਜੀ ਚਿੱਟੇ ਦਾ ਜੀ?
ਇਹ ਤਾਂ ਹੁਣ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗੂਗਾ, ਫਿਲਹਾਲ ਤਾਂ ਆਪਣੇ ਕੋਲ ਸਟੇਟਮੈਂਟ ਹੀ ਹੈ।
ਵੀ ਇਹ ਇਹ ਕਲੀਅਰ ਹੋ ਗਿਆ ਵੀ ਇਹ ਨਸ਼ੇ ਦੇ ਕਾਰਨ ਵੀ ਮੌ- ਮੌਤ ਇਹ ਦੋਸਤ ਨੇ ਕੀਤੀ ਹੈ।
ਇਹ ਬਿਆਨ ਮੁਤਾਬਕ ਹੈ, ਜਿਵੇਂ ਇਹਨਾਂ ਦੇ ਮ- ਮੁਦਈ ਨੇ ਬਿਆਨ ਲਿਖਾਇਆ, ਬਿਆਨ ਮੁਤਾਬਕ ਹੈ, ਬਾਕੀ ਪੋਸਟਮਾਰਟਮ ਰਿਪੋਰਟ ਆਉਣ 'ਤੇ ਪਤਾ ਲੱਗੂ।